ਪੰਜਾਬ ਸਰਕਾਰ ਨੂੰ ਚਿੱਠੀ ਜਾਂਦੀ ਹੈ shiromani akali dal ਵੱਲੋਂ, ਉਹ ਕਹਿੰਦੇ ਕਿ ਸਾਡੇ ਅੰਦਰ ਜੋ ਚੱਲ ਰਿਹਾ ਹੈ, ਸਰਕਾਰ ਕੌਣ ਹੁੰਦੀ ਇਹਦੇ ਵਿੱਚ ਪ੍ਰਚਾਰ ਕਰਨ ਵਾਲਾ, ਉਹ ਵੀ ਭੜਕਾਊ ਪ੍ਰਚਾਰ ਜਿਹੜਾ ਕਿ ਖੂਨ ਖਰਾਬਾ ਕਰ ਸਕਦਾ ਪੰਜਾਬ 'ਚ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜੋ ਅੱਜ dr daljit singh cheema ਉਹਨਾਂ ਨੇ ਪੰਜਾਬ ਦੇ ਮੁੱਖ ਸਕੱਤਰ ਨੂੰ ਚਿੱਠੀ ਲਿਖੀ ਆ, ਉਹ ਬਹੁਤ ਹੀ ਗੰਭੀਰ ਆ। ਇਹੋ ਜਿਹੀਆਂ ਜਿਹੜੀਆਂ ਦਖਲਅੰਦਾਜ਼ੀਆਂ ਪਹਿਲਾਂ ਕਾਂਗਰਸੀ ਵੀ ਕਰਦੇ ਰਹੇ, ਬੀਜੇਪੀ ਵਾਲਿਆਂ ਤੇ ਇਲਜ਼ਾਮ ਲੱਗੇ ਔਰ aam aadmi party ਤੇ ਸਪਸ਼ਟ ਹੋ ਚੁੱਕਾ ਕਿ ਉਹ ਜਿਹੜੀ ਉਹਨਾਂ ਨੇ ਸੂਬੇ ਦੇ ਮੁੱਖ ਸਕੱਤਰ ਨੂੰ ਚਿੱਠੀ ਲਿਖੀ ਆ, ਉਹਦੇ 'ਚ ਉਹਨਾਂ ਨੇ public relation department ਦੇ ਜਿਹੜੇ ਮਿਨਿਸਟਰ ਨੇ ਉਹ harjot singh bains ਸਾਹਿਬ ਨੇ। ਔਰ harjot singh bains ਸਾਹਿਬ ਦਾ ਹਲਕਾ ਕਿਹੜਾ? ਸ਼੍ਰੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਹਲਕਾ ਜੋ ਖਾਲਸਾ ਪੰਥ ਦੀ ਧਰਤੀ ਹੈ, ਜਿੱਥੋਂ ਖਾਲਸਾ ਪੰਥ ਦੀ ਸਥਾਪਨਾ ਹੋਈ। ਤੇ ਅਜਿਹੇ ਮਸਲੇ ਦੇ ਵਿੱਚ ਖਾਸ ਕਰਕੇ ਅਨੰਦਪੁਰ ਸਾਹਿਬ ਤੋਂ ਮੰਤਰੀ ਹੋਵੇ, ਉਹਨਾਂ ਨੂੰ ਬੜਾ ਧਿਆਨ ਦੇ ਨਾਲ ਕੰਮ ਕਰਨਾ ਚਾਹੀਦਾ ਸੀ ਕਿ ਉਹਨਾਂ ਨੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦੇ ਅਫਸਰਾਂ ਦੀ ਕਿਉਂ ਡਿਊਟੀ ਲਗਾਈ। ਉਹਨਾਂ ਨੇ ਪਟਿਆਲੇ ਦੇ ਪਬਲਿਕ ਰਿਲੇਸ਼ਨ ਅਫਸਰ, ਜਲੰਧਰ ਦੇ ਅਫਸਰ, ਹੋਰ 3-4 ਜ਼ਿਲ੍ਹਿਆਂ ਦੇ, ਰੋਪੜ, ਹੋ ਸਕਦਾ ਇਹ ਤੇ dr daljit singh cheema ਹੋਣਾ ਨੇ ਨੋਟਿਸ ਆ, ਕੀ ਪਤਾ ਸਾਰੇ ਪੰਜਾਬ 'ਚ ਹੀ ਕਿ ਇਹ ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, harjot singh bains ਜਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਜਿਹੜੇ ਇੱਦਾਂ ਦੇ ਜਿਹੜੇ ਮਸਲੇ ਨੇ ਉਹ ਰਿਲੀਜ਼ ਕਰੇਗੀ।
ਰੋਪੜ ਵੀ ਨੋਟਿਸ 'ਚ ਆ ਗਿਆ।
ਮਤਲਬ ਇਹ ਸਰਕਾਰ ਨੂੰ ਧਾਰਮਿਕ ਕੰਮਾਂ ਦੇ ਵਿੱਚ ਦਖਲ ਦੇਣ ਦੀ ਲੋੜ ਨਹੀਂ ਆ। ਠੀਕ ਹੈ, ਸਿੱਖੀ ਦੇ ਵਿੱਚ ਵਿਵਾਦ ਆ ਔਰ ਜਿਹੜੀ ਸਟੇਟ ਹੁੰਦੀ ਆ, ਸਟੇਟ ਇੱਕ ਸੈਕੂਲਰ ਹੁੰਦੀ ਆ, ਧਰਮ ਨਿਰਪੱਖ ਹੁੰਦੀ ਆ। ਤੁਸੀਂ ਅੱਜ ਸਿੱਖਾਂ ਦੇ ਮਸਲੇ 'ਤੇ ਦਖਲ ਦੇ ਰਹੇ ਹੋ, ਕੀ ਕੱਲ੍ਹ ਨੂੰ ਹਿੰਦੂਆਂ ਦੇ ਮਸਲੇ 'ਚ ਦਖਲ ਦੋਗੇ ਜਾਂ ਈਸਾਈਆਂ ਦੇ ਮਸਲੇ 'ਚ ਜਾਂ ਮੁਸਲਮ ਭਾਈਚਾਰੇ ਦੇ ਵਿੱਚ ਦਖਲ ਦੋਗੇ? ਇਹ ਸਰਕਾਰ ਨੇ ਬਹੁਤ ਗਲਤ ਕੀਤੀ ਹੈ। ਸਰਕਾਰ ਨੂੰ ਜਿਹੜੇ ਵੀ ਅਫਸਰ ਨੇ ਜਿਨ੍ਹਾਂ ਨੇ ਕਾਰਵਾਈ ਕੀਤੀ, ਉਹਨਾਂ ਦੇ ਖਿਲਾਫ ਸਰਕਾਰ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਆ। ਘੱਟੋ ਘੱਟ ਉਹਨਾਂ ਨੂੰ ਤਾਂ ਮੁਅੱਤਲ ਕਰਨਾ ਚਾਹੀਦਾ ਨਾ ਕਿ ਤੁਸੀਂ ਕਿਵੇਂ, ਕਿਹਨਾਂ ਦੇ ਕਹਿਣ 'ਤੇ ਕੀਤਾ। ਠੀਕ ਹੈ, ਉਹਨਾਂ ਨੇ ਦੇਖੋ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਜਿਹੜੇ ਬਾਬਾ ਬੁੱਢਾ ਦਲ ਦੇ ਜਿਹੜੇ ਮੁਖੀ ਆ, 96 ਕਰੋੜ ਜਿਹੜੀ ਤਰਨਾ ਦਲ ਆ, ਬਾਬਾ ਬਲਬੀਰ ਸਿੰਘ, ਉਹਨਾਂ ਦੀ ਜਿਹੜੀ ਵੀਡੀਓ ਆ ਉਹ ਪੰਜਾਬ ਸਰਕਾਰ ਨੇ ਰਿਲੀਜ਼ ਕਰਵਾਈ ਆ। ਹੁਣ ਕਿੱਡਾ ਵੱਡਾ ਮਸਲਾ ਖੜਾ ਕੀਤਾ ਕਿ ਜਿਹੜੀ, ਕਿਉਂਕਿ ਬਾਬਾ ਬਲਬੀਰ ਸਿੰਘ ਜਿਹੜੇ ਕਹਿ ਰਹੇ ਨੇ ਕਿ ਚਲੋ ਅਨੰਦਪੁਰ ਸਾਹਿਬ ਚੱਲੋ, ਹੁਣ ਸਰਕਾਰ ਉਹਦੇ 'ਚ ਇੰਟਰਵੀਨ ਕਰ ਰਹੀ ਹੈਗੀ ਆ, ਹੱਲਾਸ਼ੇਰੀ ਦੇ ਰਹੀ ਹੈ। ਇਸੇ ਕਰਕੇ dr daljit singh cheema ਉਹਨਾਂ ਨੇ ਕਿਹਾ ਕਿ ਜਿਹੜੀ ਇਹ ਖੂਨੀ ਜਿਹੜੀ ਜੰਗ ਦਾ ਰੂਪ ਦੇਣ ਵਾਸਤੇ ਪੰਜਾਬ ਸਰਕਾਰ ਦੀ ਹੈ, ਪੰਜਾਬ ਸਰਕਾਰ ਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ। ਇਹ ਸਿੱਖਾਂ ਦਾ ਮਸਲਾ, ਕੌਮ ਦਾ ਮਸਲਾ, ਪੰਥ ਦਾ ਮਸਲਾ ਪੰਜਾਬ ਸਰਕਾਰ ਦਾ। ਤੁਹਾਨੂੰ ਲੋਕਾਂ ਨੇ ਇਸ ਅਜਿਹੇ ਮਸਲੇ, ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦੇਣ ਵਾਸਤੇ ਨਹੀਂ ਚੁਣਿਆ, ਤੁਹਾਨੂੰ ਪੰਜਾਬ ਦੇ ਭਲੇ ਵਾਸਤੇ ਚੁਣਿਆ ਗਿਆ। ਇੱਕ ਸੈਕੂਲਰ ਸਟੇਟ ਹੈ, ਤੁਹਾਨੂੰ ਹਰ ਧਰਮ ਨੇ ਵੋਟਾਂ ਪਾਈਆਂ, ਹਰ ਬਰਾਦਰੀ ਵੋਟਾਂ ਪਾਈਆਂ। ਤੁਹਾਡਾ ਕੰਮ ਲੋਕਾਂ ਦਾ ਕਲਿਆਣ ਕਰਨਾ, ਬਖੇੜੇ ਨਹੀਂ ਪੈਦਾ ਕਰਨੇ।
ਪਰ ਕੁਝ ਲੋਕਾਂ ਦਾ ਇੱਥੇ ਸਵਾਲ ਇਹ ਵੀ ਹੈ ਇਸ ਮਸਲੇ ਤੇ ਕਿ ਜਦੋਂ shiromani akali dal ਦੀ ਸਰਕਾਰ ਹੁੰਦੀ ਸੀ ਤੇ ਉਦੋਂ ਸਰਕਾਰ ਨੇ ਵੀ ਬਹੁਤ ਕੁਝ ਤੈਅ ਕੀਤਾ ਅੰਦਰ ਸੰਸਥਾਵਾਂ ਲਈ, ਇਸੇ ਕਰਕੇ ਬਾਕੀਆਂ ਪਾਰਟੀਆਂ ਨੂੰ, ਬਾਕੀਆਂ ਸਰਕਾਰਾਂ ਨੂੰ ਵੀ ਮੌਕਾ ਮਿਲ ਗਿਆ ਦਖਲਅੰਦਾਜ਼ੀ ਕਰਨ ਦਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ shiromani akali dal ਆ, ਉਹਨੂੰ ਤੁਸੀਂ aam aadmi party ਜਾਂ ਬੀਜੇਪੀ ਜਾਂ ਕਾਂਗਰਸ ਨਾਲ ਜੋੜ ਕੇ ਨਹੀਂ ਦੇਖ ਸਕਦੇ। shiromani akali dal ਤੇ ਖਾਸ ਕਰਕੇ ਜਿਹੜਾ ਸਿੱਖ ਆ, ਉਹਦੇ ਤੇ ਦੇ ਗੁਰੂ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਜਾਬਤਾ ਸਾਡੇ ਤੇ ਨੇ, ਅਕਾਲ ਤਖਤ ਸਾਹਿਬ ਦਾ ਜਾਬਤਾ ਨੇ। ਅਕਾਲੀ ਦਲ ਦੀ ਸਿਆਸਤ, ਬਾਕੀਆਂ ਦੀ ਜਿਹੜੀ ਸਿਆਸਤ ਆ, ਕਿ ਬਾਕੀ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਦੇ ਨੇ? ਸਭ ਤੋਂ ਵੱਡਾ ਸਵਾਲ ਆ। ਹੁਣ ਇਹ ਤਾਂ ਬਹਾਨੇ ਨੇ ਕਿ ਇੱਕ ਸਰਕਾਰ ਕਹੂ ਜਾਂ aam aadmi party ਵਾਲੇ ਕਹਿਣਗੇ। ਪਹਿਲੀ ਗੱਲ ਕਿ ਤੁਹਾਨੂੰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵਰਤਣ ਦੀ ਕੀ ਲੋੜ ਪੈ ਗਈ ਹੈਗੀ ਹੈ? ਤੁਸੀਂ ਹੋਰ ਕੰਮਾਂ ਵਾਸਤੇ ਵਰਤੋ, ਜਿਹੜੇ ਤੁਹਾਡੀਆਂ ਤੁਸੀਂ ਮਸ਼ਹੂਰੀਆਂ ਕਰਵਾਉਣੀਆਂ, ਉਹ ਪਬਲਿਕ ਰਿਲੇਸ਼ਨ ਦਾ ਕੰਮ ਹੈ ਸਰਕਾਰ ਦੀਆਂ ਮਸ਼ਹੂਰੀਆਂ ਕਰਨਾ, ਠੀਕ ਹੈ, ਲੋਕਾਂ ਤੱਕ ਪੰਜਾਬ ਸਰਕਾਰ ਦੀਆਂ ਪਾਲਿਸੀਆਂ ਲੈ ਕੇ ਜਾਣਾ। ਤੁਸੀਂ ਇਹ ਜਿਹੜਾ ਵਖਰੇਵਾਂ ਪਾਉਣ ਦੀ ਯਤਨ ਕਰ ਰਹੇ ਹੋ, ਉਹ ਸਰਾਸਰ ਗਲਤ ਹੈ। ਇਸ ਮਸਲੇ 'ਚ ਜੇ harjot singh bains ਸਾਹਿਬ ਨੂੰ ਪਤਾ ਤੇ ਫਿਰ ਤੇ ਉਹ ਦੋਸ਼ੀ ਨੇ, ਜੇ ਨਹੀਂ ਪਤਾ ਤੇ ਜਿਹੜੇ ਜਿਹੜੇ ਕਸੂਰਵਾਰ ਨੇ ਉਹਨਾਂ ਦੇ ਖਿਲਾਫ harjot singh bains ਨੂੰ ਜਿਹੜੀ ਆ ਕਾਰਵਾਈ ਕਰਨੀ ਚਾਹੀਦੀ ਹੈ, ਜੋ ਕਾਨੂੰਨ ਕਹਿੰਦਾ ਹੈਗਾ ਕਿ ਇਹ ਜਿਹੜੇ ਸਿੱਖਾਂ ਦੇ ਮਸਲਿਆਂ ਦੇ ਵਿੱਚ ਜਿਹੜਾ ਵਾ ਉਹ ਤੁਹਾਨੂੰ ਕੀ ਲੋੜ ਪੈ ਗਈ। ਹੁਣ ਜਿਹੜਾ ਉਹਨਾਂ ਨੇ ਅਕਾਲੀ ਦਲ ਨੇ ਜਿਹੜੀ ਚਿੱਠੀ ਲਿਖੀ ਆ ਨਾ, ਉਹ ਚਿੱਠੀ ਦੇ ਵਿੱਚ ਵੀ ਉਹਨਾਂ ਸਪਸ਼ਟ ਕੀਤਾ ਆ। ਤੇ ਇਸ ਕਰਕੇ ਸਰਕਾਰ ਨੂੰ ਇਹਨਾਂ ਚੀਜ਼ਾਂ ਤੋਂ ਜਿਹੜਾ ਬਚਣਾ ਚਾਹੀਦਾ ਹੈਗਾ ਕਿ ਇਹ ਕੀ ਲੋੜ ਪੈ ਗਈ ਹੈਗੀ ਹੈ। ਔਰ ਕੇਵਲ ਇਹ ਜਿਹੇ ਜਿਹੜੇ ਮਸਲੇ ਨੇ ਉਹ ਬੜੇ ਸੀਰੀਅਸ ਬਣ ਜਾਂਦੇ ਹੈਗੇ ਨੇ, ਉਹਦੇ ਨਾਲ ਜਿਹੜਾ ਮਾਹੌਲ ਖਰਾਬ ਹੋ ਸਕਦਾ ਤੇ ਸਰਕਾਰ ਨੂੰ ਘੱਟੋ ਘੱਟ ਇਸ ਮਸਲਿਆਂ ਤੋਂ ਦੂਰ ਰਹਿਣਾ ਚਾਹੀਦਾ ਹੈਗਾ। ਤੁਹਾਡਾ ਕੰਮ ਆ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਖਰਾਬ ਨਾ ਹੋਵੇ, ਤੁਹਾਡਾ ਕੰਮ ਹੈ ਕਿ ਲੋਕਾਂ ਦੀਆਂ ਭਲਾਈ ਵਾਸਤੇ ਪਾਲਿਸੀਆਂ ਲਿਆਉਣੀਆਂ, ਲੋਕਾਂ ਨੂੰ ਖੁਸ਼ ਰੱਖਣਾ ਹੈਗਾ। ਤੇ ਜਦੋਂ ਤੁਸੀਂ ਧਰਮ ਦੇ ਵਿੱਚ ਦਖਲ ਦਿਓਗੇ ਤੇ ਲਾਜ਼ਮੀ ਤੌਰ ਤੇ ਜਿਹੜਾ ਵਾ ਉਹ ਤੁਹਾਡਾ ਜਿਹੜਾ ਵਾ ਨੁਕਸਾਨ ਹੋਊਗਾ। ਔਰ ਜਿਹੜੀ ਉਹਨਾਂ ਨੇ ਚਿੱਠੀ ਜਿਹੜੀ ਲਿਖੀ ਹੈਗੀ, ਲਾਜ਼ਮੀ ਤੌਰ ਤੇ ਉਹਦਾ ਸਰਕਾਰ ਭਾਵੇਂ ਹੁਣ ਨਾ ਜਵਾਬ ਦੇਵੇ, ਪਰ ਜਿਹੜੀ ਡਾਕਟਰ ਚੀਮਾ ਉਹਨਾਂ ਨੇ ਚਿੱਠੀ ਲਿਖੀ ਆ ਕਿ ਮੁੱਖ ਸਕੱਤਰ ਲੋਕ ਸੰਪਰਕ ਵਿਭਾਗ ਦੇ ਅਫਸਰਾਂ ਵੱਲੋਂ ਸਿੱਖ ਧੜਿਆਂ ਵਿੱਚ ਭਾਵਨਾਵਾਂ ਭੜਕਾ ਕੇ ਝੜਪਾਂ ਕਰਵਾਉਣ ਦੀ ਉਹਨਾਂ ਕਿਹਾ ਕੋਸ਼ਿਸ਼ ਕੀਤੀ ਹੈ, ਦੋਸ਼ ਲਗਾਏ ਨੇ ਡਾਕਟਰ ਚੀਮਾ ਨੇ। ਇਹਦੀ ਨਿਆਇਕ ਜਾਂਚ ਦੇਣ ਦੇ ਉਹਨਾਂ ਕਿਹਾ ਕਿ ਹੁਕਮ ਦਿੱਤਾ ਜਾਵੇ। ਜਿਹੜੀ ਚਿੱਠੀ ਲਿਖੀ ਉਹ ਕਹਿੰਦੇ ਨੇ ਕਿ 3 ਜ਼ਿਲ੍ਹਿਆਂ ਵਿੱਚ ਸੂਚਨਾ ਤੇ ਲੋਕ ਸੰਪਰਕ ਅਫਸਰਾਂ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਾਰੀ ਹੋਏ ਕੁਝ ਪੰਥਕ ਧੜਿਆਂ ਦੇ ਬਿਆਨਾਂ ਦੀ ਵੀਡੀਓ ਸਾਂਝੀ ਕਰਕੇ ਭਾਵਨਾਵਾਂ ਭੜਕਾ ਕੇ ਝੜਪਾਂ ਕਰਵਾਉਣ ਦੇ ਯਤਨ ਦੀ ਉਹਨਾਂ ਕਿਹਾ ਕਿ ਕੋਸ਼ਿਸ਼ ਕੀਤੀ ਤੇ ਇਹਦੀ ਨਿਆਇਕ ਜਾਂਚ ਹੋਣੀ ਚਾਹੀਦੀ। ਡਾਕਟਰ ਚੀਮਾ ਨੇ ਬਿਆਨ ਦੇ ਵਿੱਚ ਇਹ ਵੀ ਕਿਹਾ ਕਿ ਲੋਕ ਸੰਪਰਕ ਵਿਭਾਗ ਦੇ ਅਫਸਰਾਂ ਨੂੰ aam aadmi party ਦੇ ਅਹੁਦੇਦਾਰਾਂ ਨੇ ਹੁਕਮ ਦਿੱਤੇ ਸਨ ਕਿ ਉਹ ਅਜਿਹੀਆਂ ਵੀਡੀਓ ਸਾਂਝੀਆਂ ਕਰਨ ਜਿਸ ਨਾਲ ਭਾਵਨਾਵਾਂ ਭੜਕਣ। ਉਹਨਾਂ ਕਿਹਾ ਕਿ ਇਹਨਾਂ ਅਹੁਦੇਦਾਰਾਂ ਦੀ ਸ਼ਨਾਖਤ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਭੜਕਾਊ ਵੀਡੀਓ ਸਾਂਝੀਆਂ ਕਰਨ ਵਾਲੇ ਅਫਸਰਾਂ ਖਿਲਾਫ ਕਾਨੂੰਨੀ ਤੇ ਅਨੁਸ਼ਾਸਨੀ ਕਾਰਵਾਈ ਹੋਣੀ ਚਾਹੀਦੀ। ਡਾਕਟਰ ਚੀਮਾ ਨੇ ਕਿਹਾ ਕਿ ਆਪ ਸਰਕਾਰ ਨੂੰ ਆਖਿਆ ਕਿ ਉਹ ਖਾਲਸਾ ਪੰਥ ਦੇ ਅੰਦਰੂਨੀ ਮਾਮਲਿਆਂ ਵਿੱਚ ਦਖਲਅੰਦਾਜ਼ੀ ਨਾ ਕਰੇ। ਉਹਨਾਂ ਇਹ ਵੀ ਕਿਹਾ ਕਿ ਅਸੀਂ ਉਹਨਾਂ ਪੰਥਕ ਜਥੇਬੰਦੀਆਂ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ ਜੋ giani kuldeep ਸਿੰਘ ਹੋਣਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਨਵਾਂ ਜਥੇਦਾਰ ਬਣਾਉਣ ਦਾ ਵਿਰੋਧ ਕਰ ਰਹੇ ਸਨ। ਉਹਨਾਂ ਕਿਹਾ ਕਿ ਉਹ ਜਥੇਬੰਦੀਆਂ ਵੀ ਬਹੁਤ ਸਨਮਾਨਯੋਗ ਨੇ, ਪਰ aam aadmi party ਨੇ ਇਲਜ਼ਾਮ ਲਗੇ ਕਿ ਕਿ ਉਹਨਾਂ ਕਿਹਾ ਕਿ ਸਰਕਾਰ ਨੇ ਪੂਰਾ ਜ਼ੋਰ ਲਗਾਇਆ ਕਿ ਸਿੱਖ ਧੜਿਆਂ ਵਿੱਚ ਆਪਸੀ ਝੜਪ ਹੋਵੇ, ਤੇ ਇਹੀ ਕਾਰਨ ਹੈ ਕਿ ਸ਼੍ਰੋਮਣੀ ਕਮੇਟੀ ਨੇ ਉਹਨਾਂ ਕਿਹਾ ਕਿ ਇਹ ਫੈਸਲਾ ਨਵੇਂ ਜਥੇਦਾਰ ਦਾ ਸੇਵਾ ਸੰਭਾਲ ਸਮਾਗਮ ਵੱਡੇ ਤੜਕੇ, ਮਤਲਬ ਉਦੋਂ ਹੀ ਕਰ ਲਿਆ। ਤੇ ਹੁਣ ਸਰਕਾਰ ਇਹ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਰਕਾਰ ਨੂੰ ਲੋੜ ਕੀ ਪੈ ਗਈ? ਔਰ ਜਿਹੜੇ ਡਾਕਟਰ ਚੀਮੇ ਹੋਣਾਂ ਨੇ WhatsApp ਗਰੁੱਪਾਂ ਦੇ ਸਕਰੀਨਸ਼ਾਟ ਲਾਏ ਨੇ, ਉਹਦੇ 'ਚ 3 ਜ਼ਿਲ੍ਹਿਆਂ ਦੇ ਨਾਮ ਆ ਰਹੇ ਜਿਹੜੇ ਉੱਥੋਂ ਦੇ ਲੋਕ ਸੰਪਰਕ ਅਧਿਕਾਰੀ ਹੈ। ਤੇ ਲਾਜ਼ਮੀ ਤੌਰ ਤੇ ਹਾਲਾਂਕਿ ਉਹਨਾਂ ਦੀ ਵੀ ਮਜਬੂਰੀ ਹੋ ਗਈ ਲੋਕ ਸੰਪਰਕ, ਕਿਉਂਕਿ ਉਹ ਮਨ੍ਹਾ ਨਹੀਂ ਕਰ ਸਕਦੇ, ਪਰ ਸਰਕਾਰ ਨੇ ਜੇ ਵਾਕਈ ਕਰਾਉਣਾ, ਜੇ ਸਰਕਾਰ ਸਿਆਸਤ ਕਰਨਾ ਚਾਹੁੰਦੀ ਆ, ਕੌਮ ਨੂੰ ਭੜਕਾਉਣਾ ਚਾਹੁੰਦੀ ਹੈਗੀ ਆ, ਤੇ ਬਥੇਰੇ aam aadmi party ਤੇ ਐਕਸਪਰਟ ਆ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਟਰੋਲ ਕਰਨ ਵਾਲੇ, IT ਦੇ। ਇਹ ਪਾਰਟੀ ਕੋਈ ਵਿਚਾਰਧਾਰਾ ਲੈ ਕੇ ਥੋੜ੍ਹਾ ਆਈ ਹੈ, ਇਹ ਤਾਂ ਨਿਕਲੀ IT ਚੋਂ ਆ ਵੀ ਕਿਵੇਂ ਤੁਸੀਂ ਵੀਡੀਓ ਬਣਾਉਣੀਆਂ ਇਹਨਾਂ ਦੇ ਉਲਟ, ਹੁਣ ਵੀਡੀਓ ਇਹਨਾਂ ਦੇ ਕੰਮ ਹੀ ਆ ਰਹੀਆਂ ਲੋਕਾਂ ਦੇ। ਇਸ ਕਰਕੇ ਤੁਸੀਂ ਹੋਰ ਬਥੇਰੇ ਕਰ ਸਕਦੇ ਖੇਖਣ, ਪਰ ਜਦੋਂ ਡਾਇਰੈਕਟ ਤੁਸੀਂ ਆਹ ਕਰ ਰਹੇ ਹੋ ਤੇ ਲਾਜ਼ਮੀ ਤੌਰ ਤੇ ਸਰਕਾਰ ਦਾ ਨਹੀਂ ਕੰਮ ਹੁੰਦਾ ਦਖਲ ਦੇਣੀ ਹੈਗੀ। ਇਸ ਕਰਕੇ ਇਹ ਤੇ ਹੁਣ ਜਵਾਬ ਦਿੰਦੇ ਕਿ ਨਹੀਂ ਦਿੰਦੇ, ਕਿਉਂਕਿ ਸਰਕਾਰ ਨੇ ਕਿਹਾ ਪਬਲਿਕ ਰਿਲੇਸ਼ਨ ਅਫਸਰਾਂ ਦੀ ਕੀ ਵਜੂਦ ਜਾਂ ਔਕਾਤ ਆ, ਉਹਦੇ ਜੋ ਉਹਨਾਂ ਨੂੰ ਹੁਕਮ ਹੋਣਗੇ ਉਹਨਾਂ ਨੇ ਕਰ ਲਏ ਹੈਗੇ ਨੇ। ਪਰ ਇਹਦੇ ਨਾਲ ਵੱਡਾ ਰੌਲਾ ਜਿਹੜਾ ਹੈਗਾ ਕਿ ਇਸ ਤੋਂ ਸਪਸ਼ਟ ਹੋ ਚੁੱਕਿਆ ਕਿ ਜਿਹੜੀ ਸਰਕਾਰ ਆ ਉਹ ਕਿੰਨਾ ਦਖਲ ਦੇ ਰਹੀ ਹੈਗੀ ਹੈ।
ਜੀ, ਇੱਕ ਮਸਲਾ ਮਹੱਤਵਪੂਰਨ ਪੰਜਾਬ ਦੇ ਕਿਸਾਨਾਂ ਦਾ ਹੈ।